ਗੁਰਦਾਸਪੁਰ 'ਚ ਪੈਲਸ ਦੇ ਬਾਹਰ ਖੜੇ ਹੋ ਕੇ ਹਵਾਈ ਫਾਇਰਿੰਗ ਕਰਨ ਵਾਲੇ ਫੁਕਰਿਆਂ ਤੇ ਪੁਲਿਸ ਨੇ ਕੀਤਾ ਮਾਮਲਾ ਦਰਜ, ਗ੍ਰਿਫਤਾਰੀ ਲਈ ਕੀਤੀ ਛਾਪੇਮਾਰੀ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਇੱਕ ਪੈਲਸ ਵਿੱਚ ਆਏ ਨੌਜਵਾਨਾਂ ਵੱਲੋਂ ਰੋਡ ਤੇ ਖੜੇ ਹੋ ਕੇ ਫਾਇਰਿੰਗ ਕੀਤੀ ਗਈ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਵਿੱਚ ਦਿਖਾਈ ਦੇਣ ਵਾਲੇ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧੀ ਐਸਐਸਪੀ ਗੁਰਦਾਸਪੁਰ ਅਦਿੱਤਾ ਨੇ ਦੱਸਿਆ ਕਿ ਅਵਤਾਰ ਸਿੰਘ, ਅਮਨਦੀਪ ਸਿੰਘ, ਪ੍ਰਗਟ ਸਿੰਘ ਸਾਰੇ ਵਾਸੀ ਪਾੜਾ ਅਤੇ ਰਮਨ ਵਾਸੀ ਹਯਾਤ ਨਗਰ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਵਿਰੁੱਧ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਤੇ ਪੂਰੀ ਪਾਬੰਦੀ ਲਗਾਈ ਗਈ ਸੀ ਅਤੇ ਕਈ ਮਾਮਲੇ ਵੀ ਦਰਜ ਕੀਤੇ ਗਏ ਹਨ ਕਿ ਵਿਆਹ ਸ਼ਾਦੀਆਂ ਵਿੱਚ ਅਜਿਹੀਆਂ ਫੁਕਰੇਬਾਜ਼ੀਆਂ ਕਰਨਾ ਬਿਲਕੁਲ ਨਾਜਾਇਜ਼ ਹੈ। ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਇਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾਣਗੇ।
ਦੇਖੋ ਜੀ, ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ 'ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ। ਅਸੀਂ ਜਦੋਂ ਮੇਰੇ ਧਿਆਨ 'ਚ ਆਇਆ, ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ FIR ਜਿਹੜੀ ਹੈਗੀ ਆਰਮਸ ਐਕਟ ਦੇ ਅੰਡਰ ਜਿਹੜਾ ਦਰਜ ਕੀਤਾ ਸੀਗਾ। ਚਾਰ ਬੰਦੇ ਇਨੀਸ਼ੀਅਲੀ ਸਾਡੇ ਆਇਡੈਂਟੀਫਾਈ ਨਹੀਂ ਹੋਏ ਸੀ, ਬਾਅਦ 'ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ। ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਹੁਣ ਅਸੀਂ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਹੈਗਾ ਦੇਖੋ, ਐਜ਼ ਆਫ now ਤੋਂ ਸਾਡੇ ਕੋਲ ਵੀਡੀਓ ਹੀ ਆਇਆ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਸੀ।
ਲੋਕੇਸ਼ਨ ਕਿੱਥੇ ਪਤਾ ਲੱਗਾ?
ਬਾਕੀ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿੱਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ, ਉਹਦੇ ਤੋਂ ਬਾਅਦ ਪਰ ਐਜ਼ ਆਫ now ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ।
ਲੋਕੇਸ਼ਨ ਕਿੱਥੋਂ ਦੀ ਜਿੱਥੇ ਫਾਇਰਿੰਗ ਹੋਈ ਜੀ? ਕਿੰਨੇ ਬੰਦੇ ਸੀ?
ਉਹਦੇ ਚ ਚਾਰ ਬੰਦੇ ਸਾਹਮਣੇ ਆਏ।
ਚਾਰੇ ਟ੍ਰੇਸ ਹੋਏ? ਕਿੱਥੋਂ ਦੇ ਬੰਦੇ ਹੈਗੇ?
ਚਾਰੋਂ ਬੰਦੇ ਟ੍ਰੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲ ਹੈਗੀ, ਮੈਂ ਤੁਹਾਨੂੰ ਦੱਸ ਦੇਣਾ।
ਕੀ ਅਪੀਲ ਹੈ ਜਿਹੜੀ ਫਾਇਰਿੰਗ ਕਰਦੇ ਤਾਂ?
ਦੇਖੋ ਜੀ, ਇਹਦੇ ਚ ਬੜਾ ਸਿੰਪਲ ਹੈਗਾ, ਜਿਹੜੇ ਜੀ ਜੋ ਵੀ ਬੰਦਾ ਇਹਦੇ ਚ ਮੈਂ ਪਹਿਲਾਂ ਵੀ ਹੈਗਾ, ਜਦੋਂ ਧਿਆਨ ਚ ਆਇਆ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ ਸੀਗਾ। ਤੋਂ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਇਸ ਚੀਜ਼ ਤੋਂ ਗੁਰੇਜ਼ ਕਰਨ ਕਿ ਜਿਹੜੇ ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ, ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ। ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਔਰ ਕਾਨੂੰਨ ਹੈਗਾ, ਤਾਂ ਉਸ ਹਿਸਾਬ ਨਾਲ ਹੈ, ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਜਿਹੜੇ ਮੈਰਿਜ ਪੈਲਸ ਵਾਲੇ, ਉਹਨਾਂ ਨੂੰ ਕੀ ਗਾਈਡਲਾਈਨ ਹੈਗੀ?
ਜੀ, ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਇੱਕ ਅਸੀਂ ਗਾਈਡਲਾਈਨ ਜਿਹੜੀ ਹੈਗੀ DC ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇਸ਼ੂ ਕਰ ਦਾਂਗੇ।
Thank you.